ਆਪਾਂ ਸਰ੍ਹੋਂ ਦੇ ਤੇਲ 'ਚ ਬਣਾਵਾਂਗੇ ਜੀ। ਮੈਂ ਪਾਤਾ ਸਰ੍ਹੋਂ ਦਾ ਤੇਲ। ਆ ਪਾਤੀਆਂ ਮੈਂ ਲਸਣ ਦੀਆਂ ਕਲੀਆਂ ਪਾ ਦਿੱਤੀਆਂ। ਥੋੜਾ ਪਾਤਾ ਜੀਰਾ। ਹੁਣ ਆਪਾਂ ਇਹਨੂੰ ਥੋੜਾ ਜਿਹਾ ਰੋਸਟ ਕਰਾਂਗੇ। ਚਾਰਨੀ ਕਿੱਧਰ ਗਈ? ਹੁਣ ਥੋੜਾ ਸੇਕਾ ਲਵਾ ਲਾਂਗੇ ਉਲਟ ਪੁਲਟ ਕਰਕੇ, ਫਿਰ ਤੜਕਾ ਲਾਵਾਂਗੇ। ਥੋੜਾ ਜਿਹਾ ਨਮਕ ਪਾ ਕੇ ਇਹਨੂੰ ਲਾਂਗੇ, ਭੁੰਨ ਲਾਂਗੇ। ਥੋੜੇ ਜਿਹੇ ਆਲੂ ਫਰਾਈ ਕਰਕੇ ਫਿਰ ਬਣਾਵਾਂਗੇ।
ਆਲੂ ਕੁਛ ਕੁ ਪੰਜਾਹ ਕੁ ਪਰਸੈਂਟ ਆਲੂ ਪੱਕ ਗਏ ਆ। ਇਹਨੂੰ ਆਪਾਂ ਹੌਲੀ ਹੌਲੀ ਹੁਣ ਪਲੇਟ ਦੇ ਵਿੱਚ ਕੱਢਾਂਗੇ। ਤੇਲ ਵਿੱਚ ਥੋੜ੍ਹਾ ਜਿਹਾ ਨਮਕ ਪਾ ਕੇ ਆਪਾਂ ਇਹਨਾਂ ਨੂੰ ਰੋਸਟ ਕਰ ਲਿਆ, ਸੇਕਾ ਲਵਾ ਲਿਆ ਥੋੜ੍ਹਾ ਜਿਹਾ। ਹੁਣ ਆਪਣਾ ਇਹੀ ਤੇਲ ਬਚ ਗਿਆ, ਇਸੇ ਤੇਲ ਵਿੱਚ ਆਪਾਂ ਸਬਜ਼ੀ ਬਣਾਵਾਂਗੇ। ਆਲੂ ਪਸਾਟੇ ਕੱਟੇ। ਹੁਣ ਆਪਾਂ ਥੋੜ੍ਹਾ ਜਿਹਾ ਜੀਰਾ, ਥੋੜ੍ਹੀ ਜਿਹੀ ਮੇਥੀ। ਪਹਿਲਾਂ ਮੇਥੀ ਨਹੀਂ ਪਾਉਂਦੇ ਕਿਉਂਕਿ ਮੇਥੀ ਸੜ ਜਾਂਦੀ ਹੈ ਪਹਿਲਾਂ, ਇਸ ਨੂੰ ਤਾਂ ਇਹ ਆਪਾਂ ਹਰੀਆਂ ਮਿਰਚਾਂ ਕੱਟੀਆਂ ਸੀ, ਇਹ ਵੀ ਵਿੱਚ ਸੁੱਟ ਦਾਂਗੇ। ਦੋ ਆਪਾਂ ਹਰੀਆਂ ਮਿਰਚਾਂ ਲਈਆਂ ਸੀ। ਹੁਣ ਪਾ ਦਾਂਗੇ ਆਪਾਂ ਮੂਲੀਆਂ ਇਹਦੇ ਵਿੱਚ। ਥੋੜ੍ਹਾ ਸੇਕ ਮੱਠਾ ਕਰ ਦਾਂਗੇ। ਸੇਕ ਮੱਠਾ ਕਰਕੇ ਇਸ ਤੋਂ ਬਾਅਦ ਆਪਾਂ ਮੂਲੀਆਂ ਮੂਲੀਆਂ ਨੂੰ ਥੋੜ੍ਹਾ ਟਾਈਮ ਪਕਾਂਗੇ, ਠੀਕ ਹੈ। ਉਹਨੇ ਆਪਾਂ ਟਮਾਟਰ ਕੱਟ ਲੈਣੇ। ਟਮਾਟਰ ਮੈਂ ਮਸਾਲੇ ਦੇ ਵਿੱਚ ਨਹੀਂ ਪਾਉਂਦੀ, ਉੱਪਰੋਂ ਪਾਉਂਗੀ। ਟਮਾਟਰ ਆਪਾਂ ਬਰੀਕ ਬਰੀਕ ਕੱਟ ਲਿਆ।
ਜਿਹੜੀ ਭੁਰਜੀ ਹੁੰਦੀ ਹੈ ਨਾ, ਉਹਦੇ ਵਿੱਚ ਪਿਆਜ਼ ਪਹਿਲਾਂ ਨਹੀਂ ਪਾਇਆ ਜਾਂਦਾ ਤੇ ਪਿਆਜ਼ ਆਪਾਂ ਬਾਅਦ ਵਿੱਚ ਪਾਵਾਂਗੇ, ਕਿਉਂਕਿ ਪਿਆਜ਼ ਆਪਾਂ ਜ਼ਿਆਦਾ ਨਹੀਂ ਭੁੰਨਣਾ ਹੁੰਦਾ। ਇਸ ਕਰਕੇ ਆਪਾਂ ਪਿਆਜ਼ ਬਾਅਦ ਵਿੱਚ ਪਾਇਆ ਤੇ ਹੁਣ ਇਹ ਪਿਆਜ਼ ਭੁੱਜ ਜੂਗਾ ਆਪਣਾ ਇਹਦੇ ਵਿੱਚ। ਇਹਦੇ ਰਲਾ ਕੇ ਇਹ ਸਾਰੀ ਚੀਜ਼ ਦੇ ਵਿੱਚ ਪਿਆਜ਼ ਨਾਲ ਨਾਲ ਭੁੱਜੀ ਜਾਊਗਾ। ਜਦੋਂ ਪਿਆਜ਼ ਥੋੜ੍ਹਾ ਜਿਹਾ ਰੰਗ ਬਦਲ ਗਿਆ, ਉਸ ਤੋਂ ਬਾਅਦ ਹੁਣ ਆਪਾਂ ਪਾ ਦਿੱਤਾ ਟਮਾਟਰ। ਨਮਕ ਆਪਾਂ ਆਲੂਆਂ ਦੇ ਵਿੱਚ ਪਾਇਆ, ਇਹ ਮੂਲੀਆਂ ਦੇ ਹਿਸਾਬ ਨਾਲ ਨਮਕ ਇਹਦੇ ਵਿੱਚ ਪਾਵਾਂਗੇ। ਦੋ ਮਿੰਟ ਲਈ ਆਪਾਂ ਢੱਕ ਕੇ ਰੱਖਤਾ ਇਹਨੂੰ। ਮੂਲੀ ਥੋੜ੍ਹੀ ਜਿਹੀ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਹਿੰਗ। ਪਹਿਲਾਂ ਇਹ ਭੁਰਜੀ ਦੇ ਵਿੱਚ, ਬਾਅਦ ਵਿੱਚ ਹਿੰਗ ਪਾਉਂਦੀ ਹੁੰਦੀ ਹੈ, ਠੀਕ ਹੈ। ਪਹਿਲਾਂ ਪਾਵਾਂਗੇ ਤਾਂ ਇਹ ਵਿੱਚ ਹਿੰਗ ਨੇ ਸੜ ਜਾਣਾ ਹੁੰਦਾ। ਤਾਂ ਥੋੜ੍ਹੀ ਜਿਹੀ ਜਗ੍ਹਾ ਬਣਾ ਕੇ ਤੇ ਹਿੰਗ ਪਾ ਦਿੱਤੀ ਆਪਾਂ। ਇਹਨੂੰ ਪਾ ਮੂਲੀਆਂ ਹੁਣ ਭੁੱਜ ਰਹੀਆਂ ਆਪਣੇ, ਠੀਕ ਹੈ ਜੀ। ਹੁਣ ਆਪਾਂ ਜਿਹੜੇ ਆਲੂ ਕਰਕੇ ਰੱਖੇ ਆ, ਆਪਾਂ ਫਰਾਈ ਕਰਕੇ ਰੱਖੇ ਸੀ ਆਲੂ, ਉਹ ਵੀ ਵਿੱਚ ਪਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ, ਥੋੜ੍ਹਾ ਟਾਈਮ ਸੇਕ ਲੱਗੂਗਾ। ਇੰਨਾ ਟਾਈਮ ਮੈਂ ਇਹਨੂੰ ਇਹਨੂੰ ਕੱਢ ਲੈਣੀ ਆ। ਆਪਾਂ ਜੋ ਇਹਨੂੰ ਕੁੱਟਿਆ ਵਾ, ਅਦਰਕ ਲਸਣ ਦਾ ਪੇਸਟ ਬਣਾਇਆ ਹੋਇਆ, ਇਹ ਵੀ ਆਪਾਂ ਪਹਿਲਾਂ ਨਹੀਂ ਪਾਉਂਦੀ, ਮੈਂ ਬਾਅਦ ਚ ਪਾਉਂਦੀ ਹੁੰਦੀ ਹਾਂ। ਲਓ ਜੀ, ਇਹ ਆਪਣਾ ਅਦਰਕ ਲਸਣ ਦਾ ਪੇਸਟ ਹੈ। ਥੋੜ੍ਹੀਆਂ ਜਿਹੀਆਂ ਮੂਲੀਆਂ ਭੁੱਜ ਹੋ ਗਈਆਂ ਤੇ ਆਪਾਂ ਜਿਹੜਾ ਇਹ ਅਦਰਕ ਲਸਣ ਦਾ ਪੇਸਟ ਹੈ ਇਹਦੇ ਵਿੱਚ ਪਾ ਦਿੱਤਾ।
ਮੂਲੀਆਂ ਤੇ ਆਲੂਆਂ ਦੇ ਨਾਲ ਪਿਆਜ਼ ਭੁੱਜ ਗਿਆ, ਦੇਖੋ ਆਪਣੇ ਰੰਗ ਬਦਲ ਗਏ ਪਿਆਜ਼ ਤੇ ਆਪਣਾ ਟਮਾਟਰ ਵੀ ਭੁੱਜ ਗਿਆ। ਠੀਕ ਹੈ ਜੀ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ ਮਸਾਲੇ। ਗਰਮ ਮਸਾਲਾ ਨਹੀਂ ਪਾਉਂਦੇ ਆਪਾਂ, ਚਮਚੀ ਨਹੀਂ ਪਾ ਦਾਂਗੇ ਗਰਮ ਮਸਾਲਾ। ਤੇ ਮੈਂ ਪਾਤਾ ਧਨੀਆ ਪਾਊਡਰ, ਨਮਕ ਆਪਾਂ ਪਾਇਆ ਹੋਇਆ, ਹਰੀ ਮਿਰਚ ਥੋੜੀ ਪਾਈ ਹੋਈ ਆ, ਥੋੜੀ ਜਿਹੀ ਆਪਾਂ ਹੋਰ ਪਾ ਦਾਂਗੇ ਕਿਉਂਕਿ ਫਿਰ ਜ਼ਿਆਦਾ ਕੜਵੀ ਮਿਰਚ ਹੈ। ਇਹ ਪਾਤਾ ਆਪਾਂ ਹਲਦੀ ਪਾਊਡਰ। ਠੀਕ ਹੈ ਜੀ। ਇਹ ਆਪਾਂ ਪਾਤਾ ਮਸਾਲਾ। ਹੁਣ ਆਪਾਂ ਪਾ ਦਾਂਗੇ ਥੋੜਾ ਜਿਹਾ, ਵੈਸੇ ਮੈਂ ਬਾਅਦ ਵਿੱਚ ਪਾਉਣੀ ਹੁੰਦੀ ਹੈ ਗਰਮ ਮਸਾਲਾ, ਪਰ ਮੈਂ ਅੱਜ ਪਹਿਲਾਂ ਹੀ ਪਾ ਦਿੱਤਾ। ਬਸ ਜੀ, ਮਸਾਲੇ ਮਿਲਾ ਕੇ ਆਪਾਂ ਨਮਕ ਆਪਾਂ ਪਾਇਆ ਹੋਇਆ ਪਹਿਲਾਂ। ਜੀ, ਇਹ ਆਪਾਂ ਜਿਹੜੇ ਮੂਲੀਆਂ ਦੇ ਪੱਤੇ ਕੱਟੇ ਹੋਏ ਸੀ, ਇਹ ਆਪਾਂ ਹੁਣ ਪਾਵਾਂਗੇ। ਠੀਕ ਹੈ ਜੀ। ਇਹ ਭਾਫ ਨਾਲ ਬਣਨਗੇ, ਇਹ ਕਿਉਂਕਿ ਕੱਚੇ ਹੁੰਦੇ ਜ਼ਿਆਦਾ, ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ ਹੁੰਦੀ। ਇਹ ਮੂਲੀਆਂ ਵੀ ਪਾਣੀ ਛੱਡਣਗੀਆਂ ਤੇ ਪੱਤੇ ਵੀ ਪਾਣੀ ਛੱਡਣਗੇ, ਆਪਾਂ ਪਾਣੀ ਨਹੀਂ ਪਾਉਂਦੇ। ਇਹਨੂੰ ਸੇਕ ਘੱਟ ਕਰਕੇ ਤੇ ਇਹਨੂੰ ਢੱਕ ਦੇਣਾ ਥੋੜਾ ਜਿਹਾ। ਠੀਕ ਹੈ ਜੀ, ਢੱਕ ਦਾਂਗੇ। ਉਹਨੇ ਆਪਾਂ ਧਨੀਆ ਕੱਟ ਕਰ ਲੈਣੇ। ਧਨੀਆ ਪਾਵਾਂਗੇ ਆਪਾਂ ਸਬਜ਼ੀ ਦੇ ਹਿਸਾਬ ਨਾਲ।
ਧਨੀਆ ਕੱਟਤਾ। ਆਲੂ ਪੱਕ ਗਿਆ, ਦੇਖ ਲਿਆ ਆਪਾਂ, ਥੋੜਾ ਸੇਕ ਹੋਰ ਲੱਗ ਜੇ ਫਿਰ ਲਾਵਾਂਗੇ। ਸਬਜ਼ੀ ਬਣ ਗਈ, ਆਲੂ ਮੂਲੀ ਦੀ ਭੁਰਜੀ ਬਣ ਕੇ ਵਧੀਆ ਹੋ ਗਈ, ਰੈਡੀ ਹੋ ਗਈ ਆਪਣੀ। ਹੁਣ ਆਪਾਂ ਇਹਦੇ ਉੱਤੇ ਧਨੀਆ ਪਾ ਦਿਆਂ। ਲਓ ਜੀ, ਜੀ ਸਬਜ਼ੀ ਬਣ ਕੇ ਰੈਡੀ ਹੋ ਗਈ ਆਪਣੀ।